ਲਓ ਵੀ ਕੋਈ ਕਰਮ ਵਾਲਾ ਹੀ ਹੋਊ ਜਿਹੜਾ ਦਰਸ਼ਨ ਕਰੂਗਾ। ਦੋ ਨਾਗ ਦੇਵੀ ਦੇਵਤਾ ਜੋੜਾ ਤਾਂ ਸੁਣਿਆ ਸੀ ਵੀ ਹਨਾ, ਕਹਿੰਦੇ ਧਨ ਦੌਲਤ ਬਹੁਤ ਮਿਲਦਾ, ਇਹ ਤਾਂ ਬਾਈ ਤਿੰਨ ਇਕੱਠੇ ਹੋ ਰਹੇ ਨੇ। ਸੋ ਸ਼ੇਅਰ ਕਰਿਓ, ਦੇਖਿਓ ਕਰਮ ਵਾਲਿਓ ਬਾਈ। ਸੋ ਧਨ ਦੌਲਤ ਤੁਹਾਨੂੰ ਆ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਅਪ੍ਰੈਲ ਦਾ ਮਹੀਨਾ ਟੱਪ ਕੇ ਤੋਂ ਬਾਅਦ ਪੱਕਾ ਮਿਲੂ, ਇਹ ਗਰੰਟੀ ਆ, ਲਿਖ ਕੇ ਲੈ ਲਿਓ। ਦਰਸ਼ਨ ਕਰ ਲਓ ਤੇ ਸ਼ੇਅਰ ਜ਼ਰੂਰ ਕਰੋ ਅੱਗੇ ਦੇ ਅੱਗੇ। ਤੇ ਗੱਲ ਤੁਹਾਡੇ ਵਿਗੜੇ ਕੰਮ ਸਾਰੇ ਬਣਨਗੇ, ਇਹ ਗਰੰਟੀ ਹੈਗੀ। ਇਹ ਤਿੰਨ ਸੱਪ ਜਦੋਂ ਇੱਦਾਂ ਲੜਦੇ ਹੋਏ ਮਿਲਣ ਤਾਂ ਕਿਸਮਤ ਕਹਿੰਦੇ ਜਾਗ ਜਾਂਦੀ ਹੈ ਬੰਦੇ ਦੀ, ਤੇ ਤੁਹਾਡੀ ਕਿਸਮਤ ਜਾਗ ਵੀ ਐਂ ਸਮਝੋ। ਸੋ ਸ਼ੇਅਰ ਜ਼ਰੂਰ ਕਰਿਓ, ਆਪੋ ਆਪਣੇ ਜਿਹਨੂੰ ਗੁਰੂ ਨੂੰ ਮੰਨਦੇ ਹੋ ਉਹਦਾ ਨਾਮ ਲਿਖ ਕੇ ਸ਼ੇਅਰ ਕਰ ਦਿਓ। ਤੁਹਾਡੇ ਵਿਗੜੇ ਕੰਮ ਪੱਕੇ ਬਣਨਗੇ, ਪੈਸੇ ਤੁਹਾਨੂੰ ਪੱਕੇ ਮਿਲਣਗੇ, ਗਰੰਟੀ ਆ, ਮਾਲੋ ਮਾਲ ਹੋ ਜਾਊਗੀ। ਆਹ ਦਰਸ਼ਨ ਕਰੋ ਤੇ ਦਰਸ਼ਨ ਕਰਾਓ ਹੋਰਾਂ ਬੰਦਿਆਂ ਨੂੰ ਵੀ। ਸੋ ਦੇਖੋ ਜੀ, ਤਿੰਨ NagDevta ਆਪ ਦੀ ਲੜਦੇ ਪਏ ਨੇ। ਸੋ ਕਮਾਲ ਦੀ ਕਮਾਲ ਦਾ ਹੀ ਦ੍ਰਿਸ਼ ਹੈਗਾ ਇਹ। ਸੋ ਸੁਭਾਗਾ ਦਿਨ ਹੀ ਸੀਗਾ ਦਰਸ਼ਨ ਕੀਤੇ ਇਹਦੇ। ਤੇ ਬਾਈ ਫਾਇਦਾ ਚੱਕ ਲਓ ਇਸ ਚੀਜ਼ ਦਾ, ਗਰੰਟੀ ਆਪਣੀ ਇਹ। ਇਹੋ ਜਿਹਾ ਮੌਕਾ ਤੁਹਾਨੂੰ ਕਿਤੇ ਨਹੀਂ ਮਿਲਣਾ। ਸੋ ਆਪੋ ਆਪਣੇ ਗੁਰੂ ਪੀਰ ਫਕੀਰ ਦੀ ਜੈ ਜ਼ਰੂਰ ਲਿਖਿਓ ਤੇ ਤੁਹਾਡੇ ਵਿਗੜੇ ਕੰਮ ਪੱਕੇ ਬਣਨਗੇ। ਲਪੇਟਾ ਮਾਰਿਆ ਹੋਇਆ ਜਦੋਂ ਕਹਿੰਦੇ ਪੁਰਾਣੇ ਬਜ਼ੁਰਗ ਦੱਸਦੇ ਸੀ ਵੀ ਧਨ ਦੌਲਤ ਬੰਦੇ ਨੂੰ ਬਹੁਤ ਮਿਲਦਾ ਜਿਹੜਾ ਬੰਦਾ।